ਤਾਂ ਇਸ ਵੇਲੇ ਦੀ ਵੱਡੀ ਖਬਰ ਰਾਜਧਾਨੀ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਚੰਡੀਗੜ੍ਹ ਨੂੰ ਦਹਿਲਾਉਣ ਦੀ ਇੱਕ ਵਾਰ ਫਿਰ ਈਮੇਲ ਆਈ ਹੈ। ਜੀ ਹਾਂ, ਇੱਕ ਵਾਰ ਫਿਰ ਈਮੇਲ ਦੇ ਰਾਹੀਂ ਬੰਬ ਬਲਾਸਟ ਨੂੰ ਲੈ ਕੇ ਧਮਕੀ ਦਿੱਤੀ ਗਈ ਹੈ। ਧਮਕੀ ਇੱਕ ਵਾਰ ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਨਿਸ਼ਾਨਾ ਬਣਾਉਂਦਿਆਂ ਭੇਜੀ ਗਈ ਹੈ। ਪੰਜਾਬ ਸੈਕਟਰੀਏਟ ਦੇ ਵਿੱਚ ਬੰਬ ਹੋਣ ਦੀ ਗੱਲ ਆਖੀ ਗਈ ਹੈ। ਪੰਜਾਬ ਸੈਕਟਰੀਏਟ ਨੂੰ ਬੰਬ ਨਾਲ ਉਡਾਉਣ ਦੀ ਗੱਲ ਕੀਤੀ ਗਈ, ਕਿਉਂਕਿ ਪੰਜਾਬ ਸੈਕਟਰੀਏਟ ਜਿੱਥੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਦਫ਼ਤਰ ਹੈ। ਤਾਂ ਚਿੱਠੀ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈ, ਸੀਐਮ ਦਾ ਆਫਿਸ ਜਿਹੜਾ ਉਸ ਨੂੰ ਬੰਬ ਨਾਲ ਉਡਾਇਆ ਜਾਊਗਾ। ਈਮੇਲ ਦੇ ਵਿੱਚ ਲਿਖਿਆ ਗਿਆ ਤੇ ਇੱਕ ਵਾਰ ਫਿਰ ਚੰਡੀਗੜ੍ਹ ਅਦਾਲਤ ਸਣੇ ਪੰਜਾਬ ਸੈਕਟਰੀਏਟ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਬੰਬ ਦੇ ਨਾਲ ਉਡਾਉਣ ਦੀ ਧਮਕੀ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ ਲਿਖਿਆ ਗਿਆ ਹੈ ਬੰਬ ਬਲਾਸਟ, ਬੰਬ ਧਮਾਕਾ, ਸੀਐਮ ਦਾ ਆਫਿਸ ਤੇ ਚੰਡੀਗੜ੍ਹ ਕੋਰਟ। ਇਹ ਦੋ ਜ਼ਿਕਰ ਜਿਹੜੇ ਆ ਇਸ ਈਮੇਲ ਦੇ ਵਿੱਚ ਕੀਤੇ ਗਏ ਨੇ। ਦੱਸਦੀਏ ਕਿ ਈਮੇਲ ਜਿਹੜੀ ਆ ਉਹ ਇੱਕ ਵਾਰ ਫਿਰ ਇੱਕ ਫੇਕ ਅਕਾਊਂਟ ਤੋਂ ਜਿਹੜੀ ਈਮੇਲ ਭੇਜੀ ਜਾਂਦੀ ਹੈ, ਜਿਸ ਦੇ ਵਿੱਚ ਲਿਖਿਆ ਗਿਆ ਸੀ ਮਾਨ ਦਾ ਦਫ਼ਤਰ ਸੈਕਟਰੀਏਟ ਚੰਡੀਗੜ੍ਹ ਕੋਰਟ ਬੰਬ ਧਮਾਕਾ 2:11, ਪੰਜਾਬ ਹੀ ਖਾਲਿਸਤਾਨ, ਮਾਨ ਦਾ ਦਫ਼ਤਰ 2:11, ਚੰਡੀਗੜ੍ਹ ਕੋਰਟ 3:11 ਹੋਵੇਗਾ ਬੰਬ ਧਮਾਕਾ। ਖਾਸ ਤੌਰ ਤੇ ਇਹ ਚੀਜ਼ਾਂ ਲਿਖ ਕੇ ਭੇਜੀਆਂ ਗਈਆਂ ਨੇ। ਦੱਸਦੀਏ ਕਿ ਬੀਤੇ ਦਿਨੀ ਵੀ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸੀ, ਤਾਂ ਉਸ ਸਮੇਂ ਵੀ ਇੱਕ ਈਮੇਲ ਆਉਂਦੀ ਹੈ, ਜਿਸ ਦੇ ਵਿੱਚ ਲਿਖਿਆ ਗਿਆ ਸੀ ਕਿ ਫੋਰਟਿਸ ਹਸਪਤਾਲ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਊਗਾ, ਕਿਉਂਕਿ ਇਸੇ ਹਸਪਤਾਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਉਹ ਭਰਤੀ ਨੇ, ਐਡਮਿਟ ਨੇ, ਇਲਾਜ ਕਰਵਾ ਰਹੇ ਨੇ ਆਪਣਾ। ਤਾਂ ਇਹ ਧਮਕੀ ਭਰੀ ਈਮੇਲ ਦਿੱਤੀ ਗਈ ਸੀ। ਹਾਲਾਂਕਿ ਦੱਸਦੀਏ ਕਿ ਦਹਿਸ਼ਤਗਰਦਾਂ ਦੇ ਵੱਲੋਂ ਜਾਂ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਹੜੀ ਆ ਦਹਿਸ਼ਤ ਦਾ ਮਾਹੌਲ ਬਣਾਉਣ ਦੇ ਲਈ, ਲੋਕਾਂ ਦੇ ਵਿੱਚ ਦਹਿਸ਼ਤ ਪੈਦਾ ਕਰਨ ਦੇ ਲਈ ਅਜਿਹੀਆਂ ਧਮਕੀਆਂ ਭਰੀਆਂ ਈਮੇਲਸ ਜਿਹੜੀਆਂ ਲਗਾਤਾਰ ਭੇਜੀਆਂ ਜਾ ਰਹੀਆਂ ਨੇ, ਭਾਵੇਂ ਉਹ ਪੰਜਾਬ ਦੇ ਸਕੂਲ ਹੋਣ, ਪੰਜਾਬ ਦੇ ਕੋਰਟ ਹੋਣ, ਪੰਜਾਬ ਦੇ ਹਸਪਤਾਲ ਹੋਣ, ਪੰਜਾਬ ਦੇ ਸਕੂਲ, ਕਾਲਜ ਜਾਂ ਫਿਰ ਸੈਕਟਰੀਏਟ ਹੋਵੇ। ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਅਕਸਰ ਈਮੇਲਸ ਆਉਂਦੀਆਂ ਨੇ ਤੇ ਖਾਸ ਤੌਰ ਤੇ ਹਰ ਇੱਕ ਈਮੇਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜ਼ਿਕਰ ਆ ਜਿਹੜਾ ਉਹ ਜ਼ਰੂਰ ਕੀਤਾ ਜਾਂਦਾ ਹੈ, ਭਾਵੇਂ ਉਹ ਉਹਨਾਂ ਦੇ ਦੌਰੇ ਨੂੰ ਲੈ ਕੇ ਗੱਲ ਹੋਵੇ, ਭਾਵੇਂ ਉਹਨਾਂ ਦੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਦੀ ਗੱਲ ਹੋਵੇ ਜਾਂ ਫਿਰ ਅੱਜ ਪੰਜਾਬ ਸੈਕਟਰੀਏਟ ਦੇ ਵਿੱਚ ਉਹਨਾਂ ਦੇ ਦਫ਼ਤਰ ਦੀ ਗੱਲ ਕੀਤੀ ਜਾਵੇ। ਦੱਸਦੀਏ ਕਿ ਅੱਜ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫੋਰਟਿਸ ਹਸਪਤਾਲ ਤੋਂ ਇਲਾਜ ਕਰਵਾਉਣ ਤੋਂ ਬਾਅਦ ਜਿਹੜਾ ਆਪਣੇ ਘਰ ਪਰਤੇ ਸੀ। ਉਸ ਤੋਂ ਬਾਅਦ ਇੱਕ ਈਮੇਲ ਜਿਹੜੀ ਹੁਣ ਸਾਹਮਣੇ ਆਈ ਹੈ, ਈਮੇਲ ਦੇ ਵਿੱਚ ਪੰਜਾਬ ਸੈਕਟਰੀਏਟ ਦਾ ਜ਼ਿਕਰ ਕੀਤਾ ਗਿਆ ਹੈ ਤੇ ਖਾਸ ਤੌਰ ਤੇ ਕਿਹਾ ਗਿਆ ਕਿ ਪੰਜਾਬ ਸੈਕਟਰੀਏਟ ਜਿੱਥੇ ਸੀਐਮ ਦਾ ਦਫ਼ਤਰ ਹੈ, ਸੀਐਮ ਮਾਨ ਦਾ ਦਫ਼ਤਰ 2:11 ਤੇ ਚੰਡੀਗੜ੍ਹ ਕੋਰਟ 3:11, ਇਹ ਦੋ ਸਮੇਂ ਦਿੱਤੇ ਗਏ ਨੇ ਇੱਕ ਘੰਟੇ ਦੇ ਵਕਫੇ ਦੇ ਨਾਲ। ਤਾਂ ਦੱਸ ਦਈਏ ਕਿ ਇੱਕ ਵਾਰ ਫਿਰ ਇੱਕ ਈਮੇਲ ਆਈ ਆ। ਹਾਲਾਂਕਿ ਇਹ ਵੀ ਜ਼ਿਕਰਯੋਗ ਹੈ ਕਿ ਇੱਥੇ ਇਹ ਈਮੇਲ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਦਹਿਸ਼ਤ ਫੈਲਾਉਣ ਦੇ ਲਈ, ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਉਣ ਦੇ ਲਈ ਜਿਹੜੀਆਂ ਉਹ ਭੇਜੀਆਂ ਜਾ ਰਹੀਆਂ ਨੇ, ਪਰ ਫਿਰ ਵੀ ਚੌਕਸੀ ਜਿਹੜੀ ਆ ਉਹ ਰੱਖਣੀ ਜ਼ਰੂਰੀ ਹੈ ਤੇ ਮੌਕੇ ਦੇ ਉੱਤੇ ਪੁਲਿਸ ਅਤੇ ਸੀਆਰਪੀਐਫ ਟੀਮਾਂ ਦੇ ਵੱਲੋਂ ਤਲਾਸ਼ੀ ਮੁਹਿੰਮ ਚਲਾ ਦਿੱਤੀ ਗਈ ਹੈ। ਸੈਕਟਰੀਏਟ ਨੂੰ ਖਾਲੀ ਕਰਵਾਇਆ ਗਿਆ।
ਤੇ ਉੱਥੇ ਹੀ ਹਰਿਆਣਾ ਸੈਕਟਰੀਏਟ ਨੂੰ ਵੀ Alert ਤੇ ਰੱਖਿਆ ਗਿਆ ਹੈ। ਦੱਸਦੇ ਕਿ ਬੀਤੇ ਮਹੀਨੇ ਵੀ ਜਿਹੜਾ ਪੰਜਾਬ ਸੈਕਟਰੀਏਟ ਨੂੰ ਬੰਬ ਨਾਲ ਉਡਾਉਣ ਦੀ ਉਹ ਈਮੇਲ ਜਿਹੜੀ ਉਹ ਸਾਹਮਣੇ ਆਉਂਦੀ ਹੈ ਤੇ ਅਕਸਰ ਇਹਨਾਂ ਈਮੇਲਸ ਦੇ ਵਿੱਚ ਇੱਕ ਖਾਸ ਨਾਮ, ਇੱਕ ਖਾਸ ਜ਼ਿਕਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਹੁੰਦਾ ਹੈ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਫ਼ਤਰ ਨੂੰ ਲੈ ਕੇ ਈਮੇਲ ਭੇਜੀ ਗਈ ਹੈ। ਦੱਸ ਦਈਏ ਕਿ ਬੀਤੇ ਦਿਨੀ ਵੀ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਸਪਤਾਲ ਦੇ ਵਿੱਚ ਜੇਰੇ ਇਲਾਜ ਸੀ, ਉਸ ਸਮੇਂ ਵੀ ਈਮੇਲ ਆਉਂਦੀ ਹੈ, ਤਾਂ ਉਸ ਸਮੇਂ ਹਸਪਤਾਲ ਤੇ ਉਸ ਦੇ ਨਾਲ ਮੋਹਾਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ। ਤੇ ਅੱਜ ਪੰਜਾਬ ਸੈਕਟਰੀਏਟ, ਜਿੱਥੇ ਸੀਐਮ ਮਾਨ ਦਾ ਦਫ਼ਤਰ ਹੈ, ਉਸੇ ਦਫ਼ਤਰ ਦੇ ਨਾਲ ਨਾਲ ਪੰਜਾਬ ਚੰਡੀਗੜ੍ਹ ਕੋਰਟ ਨੂੰ ਜਿਹੜਾ ਉਹ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸੈਕਟਰੀਏਟ ਦੀ। ਦੱਸਦੀ ਹੈ ਕਿ ਇਸ ਤੋਂ ਇਲਾਵਾ ਈਮੇਲ ਜਿਹੜੀ ਉਹ ਭੇਜੀ ਗਈ ਹੈ, ਜਿਸ ਦਾ ਸਕਰੀਨਸ਼ਾਟ ਵਾਇਰਲ ਵੀ ਹੁੰਦਾ ਹੈ, ਜਿਸ ਦੇ ਵਿੱਚ ਇੱਕ ਫਿਰ ਆਪਾਂ ਕਹਿ ਸਕਦੇ ਹਾਂ ਕਿ ਇੱਕ ਫੇਕ ਅਕਾਊਂਟ ਦੇ ਉੱਤੋਂ ਜਿਹੜੀ ਈਮੇਲ ਭੇਜੀ ਜਾਂਦੀ ਹੈ, ਜਿਸ ਦੇ ਵਿੱਚ ਖਾਸ ਤੌਰ ਤੇ ਮਾਨ ਦਾ ਦਫ਼ਤਰ, ਮਾਨ ਦਾ ਹਸਪਤਾਲ ਜਾਂ ਹਰ ਚੀਜ਼ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜੀ ਉਹ ਲਿਖਿਆ ਜਾਂਦਾ ਹੈ। ਦੱਸਦੀ ਹੈ ਕਿ ਈਮੇਲ ਦੇ ਵਿੱਚ ਲਿਖਿਆ ਗਿਆ ਹੈ, ਇਹ ਸਵੇਰੇ 9:46 ਮਿੰਟ ਦੇ ਉੱਤੇ ਜਿਹੜਾ ਇਹ ਆਉਂਦਾ ਹੈ ਈਮੇਲ, ਜਿਸ ਦੇ ਵਿੱਚ 2:11 ਮਿੰਟ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਦਫ਼ਤਰ ਯਾਨੀ ਕਿ ਸੀਐਮ ਆਫਿਸ ਤੇ ਉਸ ਤੋਂ ਬਾਅਦ ਚੰਡੀਗੜ੍ਹ ਕੋਰਟ ਨੂੰ 3:11 ਦੇ ਉੱਤੇ ਜਿਹੜਾ ਬੰਬ ਨਾਲ ਉਡਾਉਣ ਦੀ ਗੱਲ ਆਖੀ ਗਈ ਹੈ। ਮੌਕੇ ਦੇ ਉੱਤੇ ਬੰਬ ਨਿਰੋਧਕ ਦਸਤੇ, CRPF, police ਬਲ ਜਿਹੜਾ ਮੌਕੇ ਤੇ ਪਹੁੰਚਿਆ, ਡੌਗ ਸਕੁਆਡ ਪਹੁੰਚੀ, ਜਿਨ੍ਹਾਂ ਵੱਲੋਂ ਸੈਕਟਰੀਏਟ ਨੂੰ ਖਾਲੀ ਕਰਵਾ ਲਿਆ ਜਾਂਦਾ ਹੈ ਤੇ ਤਲਾਸ਼ੀ ਮੁਹਿੰਮ ਜਿਹੜੀ ਆ ਉਹ ਚਲਾਈ ਗਈ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ।